ਜੀ ਦੋਸਤੋ, ਅਸੀਂ ਅੱਜ ਗੱਲ ਕਰਨੀ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਫਾਇਦਾ ਕਿਵੇਂ ਉਠਾਉਣਾ ਹੈ, ਇਸ ਤੋਂ ਲਾਭਾਨਵਿਤ ਕਿਵੇਂ ਹੋਣਾ ਹੈ, ਇਸ ਦੇ ਲਾਭਪਾਤਰੀ ਕਿਵੇਂ ਬਣਨਾ ਹੈ। ਔਰ ਤੁਸੀਂ ਜੁੜੇ ਹੋ RajeevArora Uncensored platform ਦੇ ਨਾਲ ਤੇ ਮੈਂ ਰਾਜੀਵ ਅਰੋੜਾ, ਮੇਰੇ ਵੱਲੋਂ ਆਪ ਸਭ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਔਰ ਆਦਾਬ। ਦੇਖੋ, ਜਦੋਂ ਅਸੀਂ ਇਹ ਕਹਿੰਦੇ ਕਿ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਫਾਇਦਾ ਕਿਵੇਂ ਉਠਾਉਣਾ ਹੈ, ਲਾਭਾਨਵਿਤ ਕਿਵੇਂ ਹੋਣਾ ਹੈ, ਬੈਨੀਫੀਸ਼ੀਅਰੀ ਕਿਵੇਂ ਹੋਣਾ, ਲਾਭਪਾਤਰੀ ਕਿਵੇਂ ਬਣਨਾ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਸੋਸ਼ਲ ਮੀਡੀਆ ਤੋਂ ਪੈਸੇ ਹੀ ਕਮਾਉਣੇ ਆ। ਮੈਂ ਮੰਨਦਾ ਕਿ ਬਹੁਤ ਸਾਰੇ ਲੋਕ ਇਸ ਤੋਂ ਪੈਸੇ ਕਮਾ ਰਹੇ ਆ, ਕੋਈ ਰੀਲਾਂ ਪਾ ਕੇ, ਕੋਈ ਹੋਰ ਕਰਕੇ, ਕੋਈ YouTube ਤੇ ਕੰਟੈਂਟ ਪਾ ਕੇ, ਜੋ ਵੀ ਇਹ ਤਰੀਕੇ ਹੈਗੇ ਆ। ਚਲੋ, ਉਹ ਵੀ ਇੱਕ ਤਰੀਕਾ ਹੈਗਾ ਕਿ ਇਸ ਤੋਂ ਫਾਇਦਾ ਉਠਾਇਆ ਜਾ ਸਕਦਾ ਹੈ। ਪਰ ਜੇਕਰ ਅਸੀਂ ਕੰਟੈਂਟ ਕ੍ਰੀਏਟਰ ਨਹੀਂ ਹੈਗੇ, ਅਸੀਂ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕੋਈ ਕੰਟੈਂਟ ਪਾ ਕੇ ਪੈਸੇ ਕਮਾਉਣ ਦੀ ਬਜਾਏ ਕਿਸੇ ਹੋਰ ਤਰੀਕੇ ਨਾਲ ਫਾਇਦਾ ਉਠਾਉਣਾ ਚਾਹ ਰਹੇ ਹਾਂ, ਤਾਂ ਯਕੀਨਨ ਤੁਸੀਂ ਉਹ ਫਾਇਦਾ ਉਠਾ ਸਕਦੇ ਹੋ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਜਦੋਂ ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਕੋਈ ਪੈਸਿਆਂ ਦੀ ਚੀਜ਼ ਖਰੀਦਣੀ ਹੁੰਦੀ ਹੈ, ਤਾਂ ਤੁਸੀਂ ਚਾਰ ਦੁਕਾਨਾਂ ਤੇ ਜਾ ਕੇ ਸਰਵੇ ਕਰਦੇ ਹੋ, ਇੱਧਰ ਉੱਧਰ ਵੀ ਪੁੱਛਦੇ ਹੋ ਔਰ ਦੁਕਾਨਦਾਰ ਨਾਲ ਵੀ ਮੁੱਲ ਭਾਅ ਕਰਦੇ ਹੋ, ਬਾਰਗੇਨਿੰਗ ਕਰਦੇ ਹੋ ਕਿ ਇਸ ਨੂੰ ਭਾਈ ਘੱਟ ਪੈਸੇ ਲੈ ਲਾ, ਇਸ 'ਚ ਥੋੜੀ ਜਿਹੀ ਰਿਆਇਤ ਕਰ ਦੇ, ਕਿਉਂਕਿ ਪੈਸਾ ਤੁਸੀਂ ਬਚਾਉਣਾ ਹੁੰਦਾ ਹੈ। ਹੁਣ ਪੈਸਾ ਇੱਕ ਐਸੀ ਸ਼ੈ ਹੈ ਜਿਹੜਾ ਖਰਚਣ ਤੋਂ ਬਾਅਦ ਫੇਰ ਵੀ ਕਮਾਇਆ ਜਾ ਸਕਦਾ ਹੁੰਦਾ ਹੈ, ਹਨਾ ਜੀ? ਔਰ ਪੈਸਾ ਤੁਸੀਂ ਖਰਚਤਾ, ਫੇਰ ਕੰਮ ਕਾਰ ਕਰੋਗੇ, ਹੋਰ ਆ ਜਾਊਗਾ। ਪਰ ਜਿਹੜੇ ਕੰਮ ਤੇ, ਜਿਹੜੀ ਚੀਜ਼ ਨੂੰ ਲੈਣ ਲਈ ਤੁਸੀਂ ਆਪਣਾ ਸਮਾਂ ਖਰਚਦੇ ਹੋ, ਸਮਾਂ ਤਾਂ ਵਾਪਸ ਨਹੀਂ ਨਾ ਜੀ ਆਉਣਾਗਾ। ਜੇ ਇੱਕ ਵਾਰੀ ਇਹ ਖਰਚ ਹੋ ਗਿਆ, ਗੁਜ਼ਰਿਆ ਹੋਇਆ ਸਮਾਂ ਤਾਂ ਨਹੀਂ ਨਾ ਜੀ ਸਾਡੇ ਕੋਲੇ ਦੁਬਾਰਾ ਅਸੀਂ ਉਸ ਨੂੰ ਰੀਜਨਰੇਟ ਕਰ ਸਕਦੇ ਜਾਂ ਅਰਨ ਕਰ ਸਕਦੇ। ਤੇ ਜਦੋਂ ਅਸੀਂ ਸਮਾਂ ਖਰਚਣਾ ਹੈ, ਅਸੀਂ ਉਦੋਂ ਚੂਜ਼ੀ ਕਿਉਂ ਨਹੀਂ ਹੁੰਦੇ? ਉਦੋਂ ਉਹ ਕਿਹੜੀ ਗੱਲ ਦੇ ਉੱਤੇ ਸਮਾਂ ਅਸੀਂ ਖਰਚਣਾ ਹੈ, ਉਸ ਦੇ ਬਾਰੇ ਅਸੀਂ ਆਪਦੀ ਚੁਆਇਸ ਕਿਉਂ ਨਹੀਂ ਕਰਦੇਗੇ? ਉਦੋਂ ਅਸੀਂ ਅੰਨ੍ਹੇਵਾਹ ਸਮੇਂ ਨੂੰ ਐ ਕਿਉਂ ਬਰਬਾਦ ਕਰਦੇ ਹਾਂ? ਮੈਂ ਪੁਰਾਣੇ ਸਮੇਂ ਨੂੰ ਥੋੜਾ ਜਿਹਾ ਯਾਦ ਕਰਾਂ, ਪੁਰਾਣਾ ਸਮੇਂ ਤੋਂ ਮੇਰਾ ਮਤਲਬ ਹੈ ਕਿ ਅੱਜ ਤੋਂ 20 ਸਾਲ ਜੇ ਪਿੱਛੇ ਚਲਾ ਜਾਵਾਂ ਤਾਂ ਬੱਸਾਂ, ਗੱਡੀਆਂ, ਰੇਲਵੇ ਪਲੇਟਫਾਰਮ ਔਰ ਹੋਰ ਕਿਤੇ ਸਾਨੂੰ ਜੇ ਕਿਤੇ ਉਡੀਕ ਦੀ ਲੋੜ ਪੈਂਦੀ ਸੀ ਕਿਸੇ ਵੀ ਆਪਦੀ ਵਾਰੀ ਦੀ, ਕੰਮ ਦੀ, ਤਾਂ ਆਮ ਤੌਰ ਤੇ ਲੋਕਾਂ ਦੇ ਹੱਥ 'ਚ ਨਾ ਕੋਈ ਨਾ ਕੋਈ ਅਖਬਾਰ ਹੁੰਦਾ ਸੀਗਾ, ਕੋਈ ਕਿਤਾਬ ਹੁੰਦੀ ਸੀ। ਔਰ ਬੱਸ ਦੇ ਵਿੱਚ ਟਰੈਵਲ ਕਰਦੇ ਹੋਏ ਤਾਂ ਅਕਸਰ ਹੀ ਸਾਡੇ ਹੱਥ 'ਚ ਅਖਬਾਰ ਹੁੰਦਾ ਸੀਗਾ। ਸੀਟ ਦੇ ਉੱਤੇ ਨਾਲ ਦੀ ਸਵਾਰੀ ਅਕਸਰ ਸਾਨੂੰ ਇਹ ਕਹਿ ਦਿੰਦੀ ਸੀ, "ਭਾਜੀ, ਆ ਪਿਛਲਾ ਇੱਕ ਪੇਜ ਦਈਓ ਮੈਨੂੰ।" ਇੱਕ ਪੇਜ ਕੋਈ ਹੋਰ ਮੰਗ ਲੈਂਦਾ ਸੀ, ਉਹਦੇ ਤੋਂ ਕੋਈ ਹੋਰ ਮੰਗ ਲੈਂਦਾ ਸੀ। ਔਰ ਜਦੋਂ ਸਾਡਾ ਅੱਡਾ ਆਉਂਦਾ ਸੀ ਤਾਂ ਅਗਲੀ ਸੀਟ ਤੱਕ ਸਾਡਾ ਇੱਕ ਪੇਜ ਅਖਬਾਰ ਦਾ ਪਿਆ ਹੁੰਦਾ ਸੀ ਤੇ ਇੱਕ ਪੇਜ ਬਿਲਕੁਲ ਪਿਛਲੀ ਸੀਟ ਤੇ ਪਹੁੰਚਿਆ ਹੁੰਦਾ ਸੀਗਾ। ਯਾਨੀ ਲੋਕਾਂ 'ਚ ਅਖਬਾਰ ਪੜ੍ਹਨ ਦੀ ਇੰਨੀ ਤਮੰਨਾ ਹੁੰਦੀ ਸੀ। ਬੜੇ ਸਾਰੇ ਸੱਜਣ ਕੋਈ ਕਿਤਾਬ, ਨਾਵਲ, ਕੋਈ ਕਹਾਣੀਆਂ ਦੀ ਕਿਤਾਬ ਲੈ ਕੇ ਬੱਸਾਂ ਗੱਡੀਆਂ 'ਚ ਟਰੈਵਲ ਕਰਦੇ ਸੀਗੇ। ਪਰ ਅੱਜ ਹੁਣ ਅਸੀਂ ਦੇਖਦੇ ਹਾਂ ਕਿ ਸਾਰੇ ਲੋਕ ਮੋਬਾਈਲ ਤੇ ਹੀ ਲੱਗੇ ਹੁੰਦੇ ਆ, ਕਈਆਂ ਨੇ ਉਹ ਹੈੱਡਫੋਨ ਜੇ ਲਾਏ ਹੁੰਦੇ ਆ। ਤੋ ਗੱਲ ਇਹ ਨਹੀਂ ਹੈਗੀ ਕਿ ਆਪਾਂ ਅੱਜ ਦੀ ਇਸ ਆਧੁਨਿਕ ਟੈਕਨੋਲੋਜੀ ਦਾ ਫਾਇਦਾ ਨਹੀਂ ਉਠਾਉਣਾ। ਮੈਂ ਇਹ ਕਹਿ ਰਿਹਾ ਕਿ ਜਦੋਂ ਆਪਾਂ ਸਮਾਂ ਖਰਚਣ ਲੱਗਦੇ ਹਾਂ ਤਾਂ ਆਪਾਂ ਇਹ ਸੋਚੀਏ ਕਿ ਜਿਹੜੇ ਕੰਮ ਤੇ ਆਪਾਂ ਸਮਾਂ ਖਰਚ ਰਹੇ ਹਾਂ, are we getting its worth? ਪੈਸਾ ਖਰਚਣ ਲਈ ਤਾਂ ਆਪਾਂ ਇਹ ਕਹਿੰਦੇ ਹਾਂ ਨਾ ਕਿ ਜਿਹੜਾ ਪੈਸਾ ਅਸੀਂ ਖਰਚ ਰਹੇ ਹਾਂ, ਕੀ ਉਹਦੀ ਵਰਥ, ਉਹਦਾ ਮੁੱਲ ਦੀ ਕੋਈ ਚੀਜ਼ ਜਾਂ ਸੇਵਾ ਸਾਡੇ ਤੱਕ ਪਹੁੰਚ ਰਹੀ ਹੈ?
ਠੀਕ ਹੈ ਨਾ ਜੀ? ਤੋ ਸਮਾਂ ਜਦੋਂ ਅਸੀਂ ਖਰਚਦੇ ਹਾਂ ਜਿਹੜਾ ਕਿ ਦੁਬਾਰਾ ਨਹੀਂ ਕਮਾਇਆ ਜਾ ਸਕਦਾ, ਤਾਂ ਫਿਰ ਸਾਡਾ ਥੋੜ੍ਹਾ ਜਿਹਾ ਵੀ ਤਾਂ ਫਰਜ਼ ਬਣਦਾ ਨਾ ਕਿ ਅਸੀਂ ਉੱਥੇ ਵੀ ਆਪਦਾ ਚੋਣ ਕਰੀਏ ਕਿ ਜਿਹੜੀ ਚੀਜ਼ ਅਸੀਂ ਜਿਸ ਤੇ ਸਮਾਂ ਲਾ ਰਹੇ ਹਾਂ ਉਹ ਠੀਕ ਹੋਵੇ। ਤੋ ਗੱਲ ਇਹ ਹੈ ਕਿ ਆਪਾਂ ਇਸ ਦੀ ਚੋਇਸ ਕਿਵੇਂ ਕਰਨੀ ਹੈ। ਗੱਲ ਇਹ ਹੈ ਕਿ ਮੈਂ ਅੱਜ ਤੋਂ ਲਗਭਗ 4.5-5 ਸਾਲ ਪਹਿਲਾਂ ਬਠਿੰਡਾ ਦਾ ਇੱਕ ਲੜਕਾ ਜਿਹੜਾ ਆਈਏਐਸ ਦੇ ਵਿੱਚ ਸਿਲੈਕਟ ਹੋਇਆ, ਡਾਕਟਰ ਬਲਦੀਪ ਸਿੰਘ, ਐਮਬੀਬੀਐਸ ਤੋਂ ਬਾਅਦ ਉਸਨੇ ਆਈਏਐਸ ਦੀ ਤਿਆਰੀ ਕੀਤੀ। ਸਾਡੇ ਅਜ਼ੀਜ਼ ਬਠਿੰਡਾ ਡਿਵੈਲਪਮੈਂਟ ਅਥਾਰਟੀ ਤੋਂ ਰਿਟਾਇਰ ਹੋਏ ਹੈ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦਾ ਇਹ ਸੁਪੁੱਤਰ ਹੈ। ਤਾਂ ਬਲਦੀਪ ਨੂੰ ਮੈਂ ਆਕਾਸ਼ਵਾਣੀ ਐਫਐਮ ਬਠਿੰਡਾ ਦੇ ਇੰਟਰਵਿਊ 'ਚ ਪੁੱਛਿਆ ਕਿ ਬਲਦੀਪ, ਤੁਸੀਂ ਕੋਚਿੰਗ ਵਗੈਰਾ ਕਿੱਥੋਂ ਲਈ ਸੀ? ਉਹ ਕਹਿੰਦਾ, ਸਰ, ਮੈਂ ਸੈਲਫ ਸਟੱਡੀ ਹੀ ਕੀਤੀ ਸੀ ਔਰ ਇਸ ਤੋਂ ਇਲਾਵਾ ਜਦੋਂ ਮੈਂ ਪੜ੍ਹਦਾ ਪੜ੍ਹਦਾ ਥੱਕ ਜਾਂਦਾ ਸੀ ਜਾਂ ਬੋਰ ਹੋ ਜਾਂਦਾ ਸੀ, ਫਿਰ ਮੈਂ ਲੇਟ ਜਾਂਦਾ ਸੀ ਅੱਖਾਂ ਬੰਦ ਕਰਕੇ, ਫਿਰ ਮੈਂ YouTube ਦੇ ਉੱਤੇ ਮਾਹਰਾਂ ਵੱਲੋਂ ਜੋ ਵੱਖ-ਵੱਖ ਵਿਸ਼ਿਆਂ ਦੇ ਉੱਤੇ ਜੋ ਲੈਕਚਰ ਹੁੰਦੇ ਸੀ, ਮੈਂ ਉਹ ਸੁਣਦਾ ਸੀ। ਔਰ ਬੜੇ ਕੋਚਿੰਗ ਸੈਂਟਰ ਵੀ ਇਸ ਕਿਸਮ ਦੇ ਲੈਕਚਰ ਹੈ ਜਿਹੜੇ ਤੁਹਾਨੂੰ ਦਿੰਦੇ ਆ। ਔਰ ਜੇ ਮੈਂ ਇੱਕ ਨਾਮ ਲੈਣਾ ਹੋਵੇ ਤਾਂ ਵਿਕਾਸ ਦਿਵਿਆਕ੍ਰਿਤੀ, ਮੈਂ ਨਹੀਂ ਕਹਿੰਦਾ ਕਿ ਇਕੱਲਾ ਇਹੀ ਹੈ, ਹੋਰ ਵੀ ਬੜੇ ਸੱਜਣ ਹੈਗੇ ਆ ਜਿਹੜੇ ਤੁਹਾਨੂੰ ਬੜੀ ਵੱਡਮੁੱਲੀ ਜਾਣਕਾਰੀ ਇਹਨਾਂ ਪਲੇਟਫਾਰਮਸ ਦੇ ਉੱਤੇ ਸਾਂਝੀ ਕਰਦੇ ਆ, ਜਿਹੜੀ ਕਿ ਤੁਹਾਡੇ ਕੰਪੀਟੀਟਿਵ ਐਗਜ਼ਾਮਸ 'ਚ ਬਹੁਤ ਕੰਮ ਆ ਸਕਦੀ ਹੈ। ਔਰ ਮੈਂ ਆਪਣਾ ਜਦੋਂ ਉਹ ਵਿਦਿਆਰਥੀ ਜੀਵਨ ਯਾਦ ਕਰਦਾ, ਜਦੋਂ ਅਸੀਂ ਹੋਸਟਲ ਦੇ ਕਮਰੇ 'ਚ ਬੈਠੇ ਬੈਠੇ ਰਾਤ ਨੂੰ ਕੋਈ ਚੀਜ਼ ਅੜ ਜਾਂਦੀ ਸੀ ਵੀ ਇਹਦੀ ਸਮਝ ਨਹੀਂ ਆ ਰਹੀ, ਸੀਨੀਅਰ ਕੋਲ ਜਾਂਦੇ ਸੀ, ਉਹ ਵੀ ਨਹੀਂ ਦੱਸ ਪਾਉਂਦਾ ਸੀ ਤੇ ਫਿਰ ਸਾਨੂੰ ਕਹਿ ਦਿੰਦਾ ਸੀ ਜੀ ਇਸ ਕਿਤਾਬ 'ਚ ਤੁਹਾਨੂੰ ਇਹਦਾ ਵੇਰਵਾ ਮਿਲ ਸਕਦਾ ਹੈ। ਅਗਲੇ ਦਿਨ ਲਾਇਬ੍ਰੇਰੀ ਖੁੱਲ੍ਹਣ ਦਾ ਇੰਤਜ਼ਾਰ ਕਰਦੇ ਸੀ, ਲਾਇਬ੍ਰੇਰੀ ਦੇ ਕਿਹੜੇ ਸੈਕਸ਼ਨ 'ਚ ਉਹ ਕਿਤਾਬ ਕਿੱਥੇ ਪਈ ਹੈ, ਕਿਹੜੇ ਚੈਪਟਰ 'ਚ ਇਹਦਾ ਜਵਾਬ ਮਿਲੂਗਾ, ਇੰਨਾ ਕੁਝ ਕਰਦੇ ਸੀ। ਹੁਣ ਅੱਜ ਕੱਲ੍ਹ ਤਾਂ ਗੂਗਲ ਬਾਬਾ ਜੀ ਇੱਕ ਭਰਨਾ, ਮਾੜਾ ਜਿਹਾ ਟਾਈਪ ਕਰਨਾ ਤੇ ਭਾਵੇਂ ਬੋਲ ਕੇ ਤੇ ਤੁਹਾਨੂੰ ਸਾਰੀ ਗੱਲ ਦਾ ਵੇਰਵਾ ਪਤਾ ਲੱਗ ਜਾਂਦਾ ਹੈ। ਤਾਂ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈਗਾ ਕਿ ਜਿਹੜੇ ਲੋਕ ਪ੍ਰਤੀਯੋਗਤਾ ਇਮਤਿਹਾਨਾਂ ਦੀ ਤਿਆਰੀ ਕਰ ਰਹੇ ਆ, ਉਹਨਾਂ ਨੂੰ ਕਾਫੀ ਕੁਝ ਕੰਟੈਂਟ ਹੈ ਜਿਹੜਾ ਇਹਨਾਂ ਪਲੇਟਫਾਰਮਸ ਦੇ ਉੱਤੇ ਮਿਲ ਜਾਂਦਾ ਹੈ। ਪ੍ਰਤੀਯੋਗਤਾ ਦਾ ਸਿਰਫ ਫਰਕ ਇਹ ਨਹੀਂ ਹੈਗਾ ਮਤਲਬ ਕਿ ਤੁਸੀਂ ਸਿਰਫ ਆਈਏਐਸ, ਪੀਸੀਐਸ ਦੀ ਹੀ ਗੱਲ ਕਰ ਰਹੇ ਹਾਂ ਆਪਾਂ। ਜਿਹੜੇ ਲੋਕ ਨੀਟ ਦੀ ਤਿਆਰੀ ਕਰ ਰਹੇ ਹੈ, ਜੇਈਈ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੈ, ਕਲੈਟ ਦੀ ਤਿਆਰੀ ਕਰ ਰਹੇ ਹੈ, ਏਆਈਐਲਟੀ ਦੀ ਤਿਆਰੀ ਕਰ ਰਹੇ ਹੈ ਜਾਂ ਆਈਪੀਮੈਟ ਦੀ ਤਿਆਰੀ ਕਰ ਰਹੇ ਹੈ, ਇਹਨਾਂ ਸਾਰਿਆਂ ਲਈ ਹੀ ਬੜਾ ਸੂਟੇਬਲ ਕੰਟੈਂਟ ਹੈ ਜਿਹੜਾ ਇਹਨਾਂ ਪਲੇਟਫਾਰਮਸ ਦੇ ਉੱਤੇ ਹੈਗਾ। ਔਰ ਤੁਸੀਂ ਆਪਣੀਆਂ ਕਿਤਾਬਾਂ ਤਾਂ ਪੜ੍ਹਨੀਆਂ ਹੀ ਪੜ੍ਹਨੀਆਂ, ਨਾਲ ਤੁਸੀਂ ਇਸ ਨੂੰ ਸਪਲੀਮੈਂਟ ਕਰ ਸਕਦੇ ਹੋ ਇਸ ਤੋਂ। ਤਾਂ ਜਿਹੜਾ ਸਮਾਂ ਆਪਾਂ ਉਸ ਕਿਸਮ ਦੇ ਕੰਟੈਂਟ ਤੇ ਗੁਜ਼ਾਰਦੇ ਹਾਂ ਜਿੱਥੇ ਕਿਸੇ ਨੇ ਆਪਦੀ ਕੋਈ ਸਕਿੱਟ ਬਣਾਈ ਹੋਈ ਹੈ, ਪਿੱਛੇ ਹਾ ਹਾ ਹੀ ਹੀ ਅਜੀਬ ਜਿਹੀ ਹਾਸੇ ਜਿਹੀ ਦੀ ਆਵਾਜ਼ ਆਈ ਜਾਂਦੀ ਹੈ, ਜਿਵੇਂ ਕਿ ਜੇ ਕਿਤੇ ਬਹਿ ਜਾਈਏ ਤਾਂ ਉਹ ਆਵਾਜ਼ਾਂ ਸਭ ਤੋਂ ਜ਼ਿਆਦਾ ਸਾਨੂੰ ਸੁਣਦੀਆਂ, ਕਿਤੇ ਵੀ ਬੈਠ ਜਾਈਏ, ਰੇਲਵੇ ਪਲੇਟਫਾਰਮ ਤੇ, ਹਸਪੀਟਲ 'ਚ, ਕਿਤੇ ਵੀ। ਤਾਂ ਇੱਕ ਤਾਂ ਫਾਲਤੂ ਕੰਟੈਂਟ ਨੂੰ ਦੇਖਣ ਦੀ ਬਜਾਏ ਕੋਈ ਮੀਨਿੰਗਫੁਲ ਜਿਹੜਾ ਤੁਹਾਡੇ ਪੜ੍ਹਾਈ 'ਚ ਕੰਮ ਆਉਣਾ ਹੈ, ਉਸ ਨੂੰ ਜੇ ਆਪਾਂ ਦੇਖ ਲਈਏ। ਔਰ ਜੇ ਤੁਸੀਂ ਕਿਸੇ ਕਿੱਤੇ ਕਾਰੋਬਾਰ 'ਚੋਂ, ਕਿਸੇ ਬਿਜ਼ਨਸ 'ਚੋਂ, ਤਾਂ ਤੁਸੀਂ ਇਦਾਂ ਦਾ ਕੰਟੈਂਟ ਚੁਣ ਸਕਦੇ ਹੋ ਜਿਹੜਾ ਤੁਹਾਡੇ ਉਸ ਬਿਜ਼ਨਸ ਦੇ ਵਿੱਚ ਤੁਹਾਨੂੰ ਕੋਈ ਤਰੱਕੀ ਦਿਵਾਉਣ ਦੇ ਵਿੱਚ, ਕੋਈ ਅੱਗੇ ਵਧਣ ਦੇ ਵਿੱਚ ਕੋਈ ਟਿਪਸ ਦਿੰਦਾ ਹੋਵੇ, ਕੋਈ ਨੁਕਤੇ ਸਾਂਝੇ ਕਰਦਾ ਹੋਵੇ। ਔਰ ਜੇਕਰ ਤੁਸੀਂ ਕਿਸੇ ਪ੍ਰੋਫੈਸ਼ਨ 'ਚੋਂ, ਤਾਂ ਲੀਗਲ ਪ੍ਰੋਫੈਸ਼ਨ 'ਚੋਂ, ਡਾਕਟਰੀ ਦੇ ਪ੍ਰੋਫੈਸ਼ਨ 'ਚੋਂ ਬਹੁਤ ਜ਼ਿਆਦਾ ਕੰਟੈਂਟ ਤੁਹਾਨੂੰ ਇੱਥੇ ਮਿਲਦਾ ਹੈ। ਤੇ ਕਿਸੇ ਨੂੰ ਡਿੱਗਦੇ ਵੇਖ ਕੇ ਹਾਸੇ ਦੀ ਆਵਾਜ਼ ਜੀ, ਕਿਸੇ ਨੂੰ ਨੱਚਦੇ ਵੇਖ ਕੇ, ਤੇ ਜੇ ਕੋਈ ਪਹਾੜਾਂ ਤੇ ਗਿਆ ਤੇ ਉਹਦੀਆਂ ਤਸਵੀਰਾਂ ਦੇਖ ਕੇ, ਜਾਂ ਕਿਸੇ ਦੀ ਬਰਥਡੇ ਮਨਾਏ ਜਾਣ ਦੀ, ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ, ਸਿੰਪਲੀ ਸਾਡੇ ਉਹ ਫੇਸਬੁੱਕ ਫਰੈਂਡ ਹੈ ਜਾਂ ਇੰਸਟਾ ਤੇ ਸਾਡੇ ਨਾਲ ਜੁੜੇ ਹੋਏ ਹੈ, ਉਹਨਾਂ ਦੀਆਂ ਉਹ ਹਰਕਤਾਂ ਦੇਖ ਕੇ ਜਾਂ ਉਹਨਾਂ ਦੀਆਂ ਉਹ ਚੀਜ਼ਾਂ ਦੇਖ ਕੇ ਸਾਡੇ ਕਿਸ ਕੰਮ ਆਉਣੀ ਆ ਉਹ? ਠੀਕ ਹੈ ਨਾ ਜੀ? ਸੋ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਰਾਤ ਨੂੰ ਸੌਣ ਤੋਂ 5-7 ਮਿੰਟ ਪਹਿਲਾਂ ਅੱਖਾਂ ਬੰਦ ਕਰਕੇ ਥੋੜ੍ਹਾ ਜਿਹਾ ਸੋਚਿਆ ਕਰੋ ਕਿ ਅੱਜ ਅਸੀਂ ਬੀਤੇ ਦਿਨ ਤੋਂ ਬਿਹਤਰ ਕਿਵੇਂ ਹਾਂ, ਆਪਣੇ ਪ੍ਰੋਫੈਸ਼ਨ 'ਚ, ਆਪਣੇ ਬਿਜ਼ਨਸ 'ਚ, ਆਪਣੀ ਪੜ੍ਹਾਈ 'ਚ, ਆਪਣੇ ਜੀਵਨ ਦੀ ਕੁਆਲਿਟੀ ਦੇ ਵਿੱਚ। ਠੀਕ ਹੈ ਜੀ। ਇਹ ਕੁਆਲਿਟੀ ਇੰਪਰੂਵਮੈਂਟ ਹੈ ਜਿਹੜੀ, ਇਹ ਅਸੀਂ ਕਿਤਾਬਾਂ ਪੜ੍ਹ ਕੇ ਵੀ ਕਰ ਸਕਦੇ ਹਾਂ। ਇਹ ਕੁਆਲਿਟੀ ਇੰਪਰੂਵਮੈਂਟ ਇੱਕ ਚੰਗੀ ਸੋਚ ਰੱਖ ਕੇ, ਕੁਝ ਚੰਗਾ ਆਬਜ਼ਰਵ ਕਰਕੇ, ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜੋ ਕੰਟੈਂਟ ਪੈਂਦਾ ਹੈ, ਅਸੀਂ ਉਸ ਨੂੰ ਦੇਖ ਕੇ ਵੀ ਬਹੁਤ ਕੁਝ ਗੇਨ ਕਰ ਸਕਦੇ ਹਾਂ। ਤੋ ਮੈਂ ਸਿਰਫ ਇਹ ਗੱਲ ਕਹਿਣਾ ਹਾਂ ਕਿ ਇਹ ਜਿਹੜਾ ਸੋਸ਼ਲ ਮੀਡੀਆ ਨਾ ਜੀ, ਇਹ ਦੋ ਧਾਰੀ ਤਲਵਾਰ ਹੈ। ਬਿਲਕੁਲ ਉਵੇਂ ਜਿਵੇਂ ਮੈਂ ਕਈ ਵਾਰੀ ਤੁਲਨਾ ਕਰਦਾ ਹੁੰਦਾ ਕਿ ਉਸ ਚਾਕੂ ਦੇ ਸਮਾਨ ਹੈ। ਜੇਕਰ ਇਹ ਨਾਈਫ ਜਾਂ ਇਹ ਚਾਕੂ ਇੱਕ ਸਰਜਨ ਜਾਂ ਇੱਕ ਡਾਕਟਰ ਦੇ ਹੱਥ 'ਚ ਹੈ, ਤਾਂ ਉਸਨੇ ਆਪਰੇਸ਼ਨ ਕਰਕੇ, ਸਰਜਰੀ ਕਰਕੇ ਕਿਸੇ ਦੀ ਜਾਨ ਬਚਾ ਦੇਣੀ ਹੈ। ਔਰ ਇਹੀ ਜੇ ਚਾਕੂ ਕਿਸੇ ਡਾਕੂ ਲੁਟੇਰੇ ਜਾਂ ਕਿਸੇ ਅਪਰਾਧੀ ਦੇ ਹੱਥ 'ਚ ਆ ਜਾਂਦਾ, ਤਾਂ ਉਹ ਕਿਸੇ ਦੀ ਜਾਨ ਲੈ ਵੀ ਸਕਦਾ ਔਰ ਮਾਲੀ ਨੁਕਸਾਨ ਵੀ ਕਰ ਸਕਦਾ। ਸੋ ਆਪਾਂ ਕਿਉਂ ਨਾ ਉਹ ਡਾਕਟਰ ਜਾਂ ਉਹ ਸਰਜਨ ਬਣੀਏ ਤੇ ਸੋਸ਼ਲ ਮੀਡੀਆ ਨਾਮ ਦੇ ਚਾਕੂ ਨੂੰ ਆਪਦੇ ਹੱਥ 'ਚ ਫੜੀਏ, ਆਪਦੀ ਕੁਆਲਿਟੀ ਨੂੰ ਬਿਹਤਰ ਕਰਨ ਲਈ, ਆਪਦੇ ਜੀਵਨ ਨੂੰ ਬਿਹਤਰ ਕਰਨ ਲਈ ਅਸੀਂ ਉਹ ਚੀਜ਼ਾਂ ਚੁਣੀਏ ਜਿਹੜਾ ਸ਼ਾਮ ਨੂੰ ਸਾਨੂੰ ਸੌਣ ਤੋਂ ਪਹਿਲਾਂ ਇਹ ਅਹਿਸਾਸ ਦਿਵਾਵੇ ਕਿ ਅਸੀਂ ਅੱਜ ਕੁਝ ਨਵਾਂ ਗੇਨ ਕੀਤਾ ਹੈ, ਅੱਜ ਕੋਈ ਸਾਡੇ ਗਿਆਨ 'ਚ ਵਾਧਾ ਹੋਇਆ ਹੈ। ਔਰ ਸਾਰਾ ਦਿਨ ਦੇਖੀ ਜਾਣ ਨਾਲ ਇੱਕ ਜਿਹੜੀ ਰਿਟੈਂਸ਼ਨ ਹੈ, ਜਿਹੜੀ ਦਿਮਾਗ ਦੇ ਵਿੱਚ, ਤੁਸੀਂ ਬਹੁਤ ਕੁਝ ਦੇਖਦੇ ਹੋਵੋਗੇ, ਮੈਂ ਮੰਨਦਾ ਬਹੁਤ ਗਿਆਨ ਵਾਲੀਆਂ ਗੱਲਾਂ ਵੀ ਦੇਖਦੇ ਹੋਵੋਗੇ, ਪਰ ਕਦੇ ਇਹਦਾ ਵੀ ਵਿਸ਼ਲੇਸ਼ਣ ਕਰਿਓ ਕਿ ਜਿੰਨਾ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ, YouTube ਦੇ ਉੱਤੇ ਜਾਂ ਕਿਸੇ ਵੀ ਪਲੇਟਫਾਰਮ ਦੇ ਉੱਤੇ, ਉਹਦਾ ਕਿੰਨਾ ਕੁ ਹਿੱਸਾ ਤੁਹਾਡੇ ਦਿਮਾਗ 'ਚ ਬਚਦਾ ਹੈ, ਜਿਹਨੂੰ ਆਪਾਂ ਕਹਿ ਦਈਏ ਅੰਗਰੇਜ਼ੀ ਦੇ ਵਿੱਚ ਕਿ ਰਿਟੇਨ ਹੁੰਦਾ ਹੈ। ਉਸ ਨੂੰ ਯਾਦ ਤਾਂ ਕਰਕੇ ਦੇਖੋ। ਔਰ ਜੇਕਰ ਤੁਸੀਂ ਉਸ ਨੂੰ ਯਾਦ ਕਰ ਪਾ ਰਹੇ ਹੋ ਔਰ ਆਪਣੇ ਜੀਵਨ ਲਈ ਉਸ ਨੂੰ ਤੁਸੀਂ ਪ੍ਰਸੰਗਿਕ ਸਮਝਦੇ ਹੋ ਕਿ ਜਿਹੜੀ ਸਮੱਗਰੀ ਤੁਸੀਂ ਅੱਜ ਕੰਜ਼ਿਊਮ ਕੀਤੀ ਹੈ, ਜਿਹਦਾ ਅੱਜ ਖਪਤ ਤੁਸੀਂ ਕੀਤੀ ਹੈ, ਜਿਹਨੂੰ ਤੁਸੀਂ ਦੇਖਿਆ ਹੈ ਔਰ ਤੁਸੀਂ ਉਸ ਨੂੰ ਸੋਚ ਵੀ ਪਾ ਰਹੇ ਹੋ, ਤਾਂ ਯਕੀਨਨ ਯਕੀਨਨ ਤੁਸੀਂ ਇਸ ਪਲੇਟਫਾਰਮਸ ਤੋਂ ਫਾਇਦਾ ਉਠਾ ਰਹੇ ਹੋ, ਤੁਸੀਂ ਇਹਦੇ ਲਾਭਪਾਤਰੀ ਬਣ ਗਏ ਹੋ। ਸੋ ਲਾਭਪਾਤਰੀ ਮੇਰਾ ਬਣਨ ਤੋਂ ਮਤਲਬ ਇਹੀ ਹੈ ਕਿ ਇਹਨਾਂ ਪਲੇਟਫਾਰਮਸ ਦੇ ਉੱਤੇ ਬਹੁਤ ਵਧੀਆ ਕੰਟੈਂਟ ਵੀ ਪੈਂਦਾ ਹੈ ਔਰ ਜਿਹੜਾ ਇਹਨਾਂ ਪਲੇਟਫਾਰਮਸ ਦਾ ਐਲਗੋਰਿਦਮ ਹੈ, ਜੇ ਤੁਸੀਂ ਦੋ ਚਾਰ ਉੱਦਾਂ ਦੇ ਵੀਡੀਓਜ਼ ਦੇਖੋਗੇ ਚਾਹੇ YouTube ਤੇ ਕਿ ਜਿਹਦੇ ਵਿੱਚ ਤੁਹਾਡੇ ਬਿਜ਼ਨਸ ਪ੍ਰੋਫੈਸ਼ਨ ਨਾਲ ਜੁੜੀ ਹੋਈ ਕੋਈ ਗੱਲ ਹੈ, ਤਾਂ ਉਹ ਬਾਰ-ਬਾਰ ਤੁਹਾਨੂੰ ਉਹੀ ਵੀਡੀਓਜ਼ ਤੁਹਾਡੇ ਅੱਗੇ ਆਉਣੀਆਂ ਸ਼ੁਰੂ ਹੋ ਜਾਣਗੀਆਂ ਜਿਹੜੀਆਂ ਤੁਹਾਡੇ ਲਈ ਪ੍ਰਸੰਗਿਕ ਹੈ, ਜਿਹੜੀਆਂ ਤੁਹਾਡੇ ਲਈ ਰੈਲੇਵੈਂਟ ਹੈ। ਤਾਂ ਇਹਦਾ ਐਲਗੋਰਿਦਮ ਵੀ ਇਦਾਂ ਹੀ ਕੰਮ ਕਰਦਾ ਹੈ YouTube ਦਾ ਵੀ। ਸੋ ਮੇਰੀ ਸਿਰਫ ਇੱਕ ਬੇਨਤੀ ਹੈ ਕਿ ਆਪਾਂ ਇਹ ਜੋ ਕੰਟੈਂਟ, ਇਹ ਜੋ ਅੱਜ ਇੱਕ ਨਵਾਂ ਦੌਰ ਚੱਲਿਆ, ਬੇਸ਼ੱਕ ਇਸ ਤੋਂ ਆਪਾਂ ਲਾਭਪਾਤਰੀ ਹੋਣਾ, ਇਸ ਤੋਂ ਆਪਾਂ ਲਾਭਾਨਵਿਤ ਹੋਣਾ, ਇਸ ਤੋਂ ਆਪਾਂ ਬੈਨੀਫਿਟ ਲੈਣੇ ਆ, but at the same time ਇਹ ਬਦਲ ਨਹੀਂ ਹੈਗਾ ਸਾਡੀ ਪੜ੍ਹਾਈ ਦਾ। ਅਖਬਾਰ, ਕਿਤਾਬਾਂ, ਰਸਾਲੇ ਜਿੰਨੇ ਕੁ ਵੀ ਸਾਨੂੰ ਉਪਲਬਧ ਹੁੰਦੇ ਆ, ਜਿਹਨੂੰ ਅੱਜਕੱਲ੍ਹ ਹਾਰਡ ਕਾਪੀ ਕਹਿ ਦਿੰਦੇ ਆ, ਉਸ ਦੇ ਨਾਲ ਵੀ ਥੋੜ੍ਹਾ ਸੰਬੰਧ ਵਾਸਤਾ ਜ਼ਰੂਰ ਰੱਖਣਾ ਹੈ। ਜੇ ਅਸੀਂ ਆਪਣੀ ਸ਼ਖਸੀ ਵਿਕਾਸ ਜਾਂ ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰਨਾ ਹੈ, ਆਪਣੇ ਕਮਿਊਨੀਕੇਸ਼ਨ ਸਕਿੱਲਸ ਨੂੰ ਪ੍ਰਮੋਟ ਕਰਨਾ ਹੈ, ਤਾਂ ਡੈਫੀਨੇਟਲੀ ਸਾਡੇ ਲਈ ਉਹ ਵੀ ਜ਼ਰੂਰੀ ਹੈ। ਔਰ ਅਖੀਰ 'ਚ ਸਾਡੇ ਜਿਹੜੇ ਬੱਚੇ ਹੁੰਦੇ ਆ ਨਾ ਜੀ, ਉਹ ਸਾਨੂੰ ਹੀ ਜਾਣੇ ਅਣਜਾਣੇ ਚ ਕਾਪੀ ਕਰ ਰਹੇ ਹੁੰਦੇ ਆ, ਫੋਲੋ ਕਰ ਰਹੇ ਹੁੰਦੇ ਆ। ਇੱਕ ਅਸੀਂ ਕਹਿ ਦਿੰਦੇ ਹਾਂ ਜੀ, ਅੱਜ ਕੱਲ੍ਹ 3 ਸਾਲ ਦਾ ਜਵਾਕ ਹੀ ਮੋਬਾਈਲ ਹੱਥ 'ਚ ਫੜ ਲੈਂਦਾ ਹੈ। ਦੇਖੋ, ਉਹ 3 ਸਾਲ ਦਾ ਜਾਂ 2.5 ਸਾਲ ਦਾ ਜਾਂ 2 ਸਾਲ ਦਾ ਬੱਚਾ ਮੋਬਾਈਲ ਨੂੰ ਇਸ ਕਰਕੇ ਖਿੱਚਦਾ ਹੈ ਕਿਉਂਕਿ ਆਪਦੇ ਮੰਮੀ ਡੈਡੀ ਦੇ ਹੱਥ 'ਚ ਉਹ ਹਮੇਸ਼ਾ ਹੀ ਮੋਬਾਈਲ ਨੂੰ ਦੇਖਦਾ ਹੈ ਔਰ ਉਹਨੂੰ ਇਹ ਮਸ਼ੀਨ ਲੱਗਦੀ ਹੈ ਜਿਹੜੀ ਗੱਲਾਂ ਕਰਦੀ ਪਈ ਹੈ, ਜਿਹਦੇ ਤੇ ਤਸਵੀਰਾਂ ਚੱਲਦੀਆਂ ਪਈਆਂ, ਉਸ ਨੂੰ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਔਰ ਇਹੀ ਮਾਪੇ ਜੇਕਰ ਕੁਝ ਚੰਗਾ ਕੋਈ ਕੰਟੈਂਟ, ਕੋਈ ਚੰਗਾ ਸਾਹਿਤ, ਕੋਈ ਚੰਗੀ ਕਿਤਾਬ, ਕੋਈ ਚੰਗਾ ਰਸਾਲਾ ਜਾਂ ਖਬਰਾਂ ਵਗੈਰਾ ਦੇ ਨਾਲ ਜੁੜੇ ਹੋਏ ਕੋਈ ਰਸਾਲੇ ਹੈ ਜਾਂ ਅਖਬਾਰ ਹੈ, ਉਸ ਨੂੰ ਪੜ੍ਹ ਰਿਹਾ ਹੈ, ਤਾਂ ਬੱਚੇ ਦੀ ਦਿਲਚਸਪੀ ਉਸ ਵੱਲ ਜਾਊਗੀ, ਉਹਦੀ ਜਿਗਿਆਸਾ ਉਸ ਵੱਲ ਵਧੂਗੀ ਔਰ ਉਹ ਵੀ ਚਾਹੂਗਾ ਕਿ ਮੈਂ ਕੋਈ ਕਿਤਾਬ ਵਗੈਰਾ ਪੜ੍ਹਾਂ। ਔਰ ਹੌਲੀ ਹੌਲੀ ਜਦੋਂ ਉਹ ਪੜ੍ਹਨਾ ਸਿੱਖ ਜੂਗਾ ਸਕੂਲ ਤੋਂ ਆਉਂਦਾ ਹੋਇਆ, ਉਹ ਵੀ ਇਹੀ ਆਦਤ ਹੈ ਜਿਹੜੀ ਉਹ ਅਪਣਾਊਗਾ। ਵੈਸੇ ਮੇਰੀਆਂ ਗੱਲਾਂ ਬੇਸ਼ੱਕ ਤੁਹਾਨੂੰ ਬਹੁਤ ਬੋਰਿੰਗ ਲੱਗ ਰਹੀਆਂ ਹੋਣੀਆਂ, ਪਰ ਇਸ ਨੂੰ ਇੱਕ ਵਾਰੀ ਕਰਕੇ ਦੇਖੋ ਔਰ ਇਹ ਜੋ ਸੋਸ਼ਲ ਮੀਡੀਆ ਦਾ ਕੰਟੈਂਟ ਹੈ, ਇਸ ਨੂੰ ਆਪਦੇ ਫਾਇਦੇ ਵੱਲ ਲੈ ਕੇ ਜਾਓ ਔਰ ਉਹ ਕੰਟੈਂਟ ਦੇਖੋ ਜਿਹੜਾ ਤੁਹਾਡੇ ਕਿੱਤੇ, ਕਾਰੋਬਾਰ, ਪ੍ਰੋਫੈਸ਼ਨ, ਪੜ੍ਹਾਈ ਦੇ ਵਿੱਚ ਲਾਹੇਵੰਦ ਹੈ, ਜਿਹੜਾ ਤੁਹਾਨੂੰ ਅੱਗੇ ਵਧਣ ਦੇ ਵਿੱਚ ਸਹਾਇਤਾ ਕਰਦਾ ਹੈ। ਆਲਤੂ ਫਾਲਤੂ ਦਾ ਕੰਟੈਂਟ ਇਗਨੋਰ ਕਰਨ ਦੀ ਕੋਸ਼ਿਸ਼ ਕਰੋ। ਮੈਨੂੰ ਪਤਾ ਉਹ ਵੀ ਇੱਕ ਨਸ਼ਾ ਹੈ, ਸਕਰੋਲ ਕਰਦੇ ਕਰਦੇ ਕਦੇ ਉਹ ਆ ਗਿਆ, ਕਦੇ ਕੋਈ ਡਿੱਗਦਾ ਵੇਖ ਲਿਆ, ਕਦੇ ਕੋਈ ਲੇਡੀ ਦੀ ਫੋਟੋ ਦੇਖ ਲਈ, ਕਦੇ ਕੁਛ ਉਹ ਕਰ ਲਿਆ। ਤਾਂ ਤੁਸੀਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਦੂਜਿਆਂ ਦੇ ਫਾਇਦੇ ਵਾਲੇ ਚੀਜ਼ ਨਾ ਬਣੋ ਕਿ ਜਿੰਨੇ ਵਿਊਜ਼ ਬਣਨਗੇ ਉਨੇ ਉਹਦੀ ਕਮਾਈ ਵਧੂਗੀ, ਇਦਾਂ ਦਾ ਕੁਝ ਨਾ ਕਰੋ। ਤੁਸੀਂ ਆਪਣੇ ਫਾਇਦੇ ਦੀ ਸੋਚੋ। ਸੋ ਮੇਰੀਆਂ ਗੱਲਾਂ ਤੁਹਾਨੂੰ ਜੇ ਪਸੰਦ ਆਈਆਂ ਹੋਣ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਔਰ ਕਮੈਂਟ ਬਾਕਸ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਬਹੁਤ ਬਹੁਤ ਧੰਨਵਾਦ।